ਫਿਰੋਜ਼ਪੁਰ ਦੇ ਵਿੱਚ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਰਾਜ ਸਤਰੀਏ ਬਸੰਤ ਮੇਲਾ ਕਰਵਾ ਰਹੀ ਹੈਗੀ ਹੈ। ਤਾਂ ਇੱਥੇ ਮੁਕਾਬਲੇ ਹੋਣਗੇ ਦਸ ਤੇ ਗਿਆਰਾਂ ਫਰਵਰੀ ਨੂੰ। ਉਸ ਤੋਂ ਪਹਿਲਾਂ ਹੀ ਜਿਹੜਾ ਇਹ ਸ਼ੁਰੂ ਹੋ ਚੁੱਕਾ ਹੋਇਆ। ਤਾਂ ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਕਿ ਇਸ ਵੇਲੇ ਪਤੰਗਬਾਜ਼ੀ ਜਿਹੜੀ ਹੈ ਨੌਜਵਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਹੈ। ਔਰ ਫਿਰੋਜ਼ਪੁਰ ਦੀ ਬਸੰਤ ਪੰਚਮੀ ਦਾ ਤਿਉਹਾਰ ਦੀ ਗੱਲ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੂਮ ਹੈਗੀ ਹੈ ਔਰ ਨੌਜਵਾਨ ਮੁੰਡੇ ਹੱਥਾਂ ਦੇ ਵਿੱਚ ਚਰਖੜੀਆਂ ਫੜੀਆਂ ਹੋਈਆਂ, ਪਤੰਗਾਂ ਫੜੀਆਂ ਹੋਈਆਂ ਔਰ ਪਤੰਗਬਾਜ਼ੀ ਦਾ ਆਨੰਦ ਲੈ ਰਹੇ ਹੈਗੇ ਨੇ। ਤਾਂ ਤਸਵੀਰਾਂ ਅਸੀਂ ਫਿਰੋਜ਼ਪੁਰ ਤੋਂ ਦਿਖਾ ਰਹੇ ਹੈਗੇ ਆ। ਫਿਰੋਜ਼ਪੁਰ ਦੇ ਵਿੱਚ ਹੈ ਜਿੱਥੇ ਰਾਜ ਸਤਰੀ ਪਤੰਗਬਾਜ਼ੀ ਦਾ ਮੁਕਾਬਲਾ ਜਿਹੜਾ ਉਹ ਕਰਵਾਇਆ ਜਾਣਾ ਹੈਗਾ। ਤਾਂ ਤਸਵੀਰ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੀ ਹੈਗੀ ਹੈ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਕਾਈਟਸ ਪਤੰਗਾਂ ਜਿਹੜੀਆਂ ਕਿੱਦਾਂ ਦੀਆਂ ਹੈਗੀਆਂ ਨੇ, ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਪਾਰਟਿਸਪੈਂਟ ਕੀਤਾ ਜਾਣਾ ਹੈਗਾ ਰਾਜ ਸਤਰੀਏ ਬਸੰਤ ਪੰਚਮੀ ਮੇਲੇ ਦੇ ਵਿੱਚ, ਜਿਹੜੇ ਮੁਕਾਬਲੇ ਆ ਉਹ ਹੋਣੇ ਆ। ਤਾਂ ਰਜਿਸਟ੍ਰੇਸ਼ਨ ਹੈ ਉਹ ਵੀ ਆਨਲਾਈਨ ਜਿਹੜੀ ਹੈ ਉਹ ਦਿੱਤੀ ਗਈ ਹੋਈ ਹੈ ਔਰ ਰਜਿਸਟ੍ਰੇਸ਼ਨ ਜਿਹੜੀ ਹੈ ਨੌਜਵਾਨ ਲੜਕੇ ਕਰਵਾ ਰਹੇ ਹੈਗੇ ਨੇ। ਫਿਰੋਜ਼ਪੁਰ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੇ ਵਿੱਚ ਹੈ। ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਕਰਵਾਇਆ ਜਾ ਰਿਹਾ ਹੈਗਾ ਪੰਜਾਬ ਸਰਕਾਰ ਦੇ ਵੱਲੋਂ, ਔਰ ਪਹਿਲੀ ਵਾਰ ਇਹ ਫਿਰੋਜ਼ਪੁਰ ਦੇ ਵਿੱਚ ਮੁਕਾਬਲੇ ਜਿਹੜੇ ਆ ਉਹ ਕਰਵਾਏ ਜਾ ਰਹੇ ਹੈਗੇ ਆ ਔਰ ਚਾਈਨਾ ਡੋਰਾਂ ਦਾ ਬਾਈਕਾਟ ਕੀਤਾ ਗਿਆ ਹੈਗਾ ਔਰ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਚਾਈਨਾ ਡੋਰਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਹੈਗਾ। ਤਾਂ ਤਸਵੀਰ ਤੁਹਾਨੂੰ ਦਿਖਾਵਾਂਗੇ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਮੁਕਾਬਲੇ ਜਿਹੜੇ ਆ ਉਹ ਕਰਵਾਏ ਜਾਣੇ ਹੈਗੇ ਆ। ਤਾਂ ਤੁਸੀਂ ਦੇਖ ਸਕਦੇ ਹੈਗੇ ਹੋ ਦੂਰੋਂ ਦੂਰੋਂ ਇੱਥੇ ਪਾਰਟਿਸਪੈਂਟ ਕਰਨ ਦੇ ਲਈ ਮੁਕਾਬਲਿਆਂ ਦੇ ਵਿੱਚ ਇੱਥੇ ਆਏ ਹੈਗੇ ਆ ਔਰ ਵੱਖਰੇ ਵੱਖਰੇ ਤਰ੍ਹਾਂ ਦੀ ਜਿਹੜੀ ਹੈ ਉਹ ਕਾਈਟਸ ਹੈਗੀ ਹੈ। ਤਾਂ ਲੱਖਾਂ ਰੁਪਏ ਦੇ ਇਨਾਮ ਹੈਗੇ ਨੇ। ਪੰਜਾਬ ਸਰਕਾਰ ਦੇ ਵੱਲੋਂ ਪਹਿਲੀ ਵਾਰ ਇਹ ਜਿਹੜਾ ਕੀਤਾ ਗਿਆ ਹੈਗਾ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜੋੜਨ ਦੇ ਲਈ। ਤਾਂ ਫਿਰੋਜ਼ਪੁਰ ਦੀ ਜਿਹੜੀ ਬਸੰਤ ਪੰਚਮੀ ਦਾ ਤਿਉਹਾਰ ਹੈ ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ। ਤਾਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਹੈਗੇ ਔਰ ਬਸੰਤ ਪੰਚਮੀ ਦਾ ਤਿਉਹਾਰ ਮਨਾਉਂਦੇ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਇਹ ਖੁੱਲ੍ਹਾ ਗਰਾਊਂਡ ਹੈਗਾ ਔਰ ਇੱਥੇ ਜਿਹੜਾ ਇਹ ਕਰਵਾਇਆ ਜਾਣਾ ਹੈਗਾ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਵੀ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ।
ਕਿ ਦਸ ਤੇ ਗਿਆਰਾਂ ਫਰਵਰੀ ਨੂੰ ਰਾਜ ਸਤਰੀ ਬਸੰਤ ਮੇਲਾ ਕਰਵਾਇਆ ਜਾ ਰਿਹਾ ਹੈਗਾ ਔਰ ਤੁਸੀਂ ਦੇਖ ਸਕਦੇ ਹੈਗੇ ਹੋ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਔਰ ਪ੍ਰਸ਼ਾਸਨਿਕ ਅਧਿਕਾਰੀ ਮੌਜੂਦ ਹੈਗੇ ਆ। ਸਾਡੇ ਨਾਲ ਰਾਜੇਸ਼ ਧੀਮਾਨ ਮੌਜੂਦ ਨੇ। ਅ, ਸਰ, ਪਹਿਲੀ ਵਾਰ ਤੁਸੀਂ ਕਰਵਾ ਰਹੇ ਹੈਗੇ ਹੋ ਅ, ਫਿਰੋਜ਼ਪੁਰ ਦੇ ਵਿੱਚ, ਕਿਹੜੀ ਕਿਹੜੀ ਤਰੀਕ ਨੂੰ ਹੈ ਸਰ ਜੀ?
ਦੇਖੋ, ਜਿਹੜੇ ਇਹ ਰਾਜ ਪੱਧਰੀ ਪਤੰਗ ਮੁਕਾਬਲੇ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਕਰਾਏ ਜਾ ਰਹੇ ਹਨ, ਉਹਦੇ ਆਨਲਾਈਨ ਰਜਿਸਟ੍ਰੇਸ਼ਨ ਬਹੁਤ ਪਹਿਲਾਂ ਸ਼ੁਰੂ ਹੋ ਗਈ ਸੀ, ਪਰ ਜੇ ਕੋਈ ਆਵੇ ਤਾਂ ਅਸੀਂ ਆਫਲਾਈਨ ਵੀ ਰਜਿਸਟਰ ਨੂੰ ਕਰਵਾ ਰਹੇ ਹਾਂ। ਸਾਢੇ ਤਿੰਨ ਹਜ਼ਾਰ ਤੋਂ ਵੱਧ ਸਾਡੇ ਕੋਲ ਰਜਿਸਟ੍ਰੇਸ਼ਨ ਹੋ ਗਈ ਹੈ। ਇਹ ਦੋ ਤਰ੍ਹਾਂ ਦੇ ਇਹਦੇ 'ਚ ਮੁਕਾਬਲੇ ਨੇ, ਪੇਚਾ ਮੁਕਾਬਲਾ ਹੈ ਤੇ ਸਭ ਤੋਂ ਬੜਾ ਪਤੰਗ ਹੈ। ਉਹ ਜਿਹੜੇ ਇਹਨਾਂ ਦੇ ਵਿੱਚ ਜਿੱਤਣਗੇ, ਉਹਨਾਂ ਦਾ ਫਾਈਨਲ ਜਿਹੜਾ ਹੈ ਉਹ ਅਸੀਂ ਦਸ ਨੂੰ ਕਰਵਾਵਾਂਗੇ ਤੇ ਗਿਆਰਾਂ ਨੂੰ ਇਨਾਮ ਵੰਡ ਸਮਾਰੋਹ ਹੋਊਗਾ। ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਆਉਣ, ਕਿਸੇ ਤਰ੍ਹਾਂ ਦੀ ਕੋਈ ਟਿਕਟ ਨਹੀਂ ਹੈ, ਫ੍ਰੀ ਐਂਟਰੀ ਹੈ ਤੇ ਪਰਿਵਾਰ ਨਾਲ ਆਓ ਤੇ ਇਹਦਾ ਆਨੰਦ ਮਾਣੋ।
ਤਾਂ ਲੱਖਾਂ ਰੁਪਏ ਦੇ ਸਰ ਇਨਾਮ ਵੀ ਜਿਹੜੇ ਆ ਉਹ ਦਿੱਤੇ ਜਾਣਗੇ ਅ, ਜਿਹੜੇ ਇਸ ਦੇ ਵਿੱਚ ਪਾਰਟਿਸਪੇਟ ਕਰਕੇ ਜਿੱਤਣਗੇ।
ਉਹ ਡਿਟੇਲ ਦਿੱਤੀ ਹੋਈ ਹੈ ਸਾਰੀ ਸਾਈਟ ਦੇ ਉੱਤੇ। ਸਭ ਤੋਂ ਬੜਾ ਪਤੰਗਬਾਜ਼ ਨੂੰ ਦੋ ਲੱਖ ਦਾ ਇਨਾਮ ਹੈ ਤੇ ਜਿਹੜੇ ਪੇਚਾ ਦੇ ਵਿੱਚ ਲੇਡੀਜ਼ ਨੂੰ ਉਹ ਵੀ ਲੱਖ ਰੁਪਏ ਹੈ, ਜੈਂਟਸ ਵਾਸਤੇ ਵੀ ਲੱਖ ਰੁਪਏ, ਬੱਚਿਆਂ ਵਾਸਤੇ ਪੱਚੀ ਪੱਚੀ ਹਜ਼ਾਰ ਦੇ ਇਨਾਮ ਨੇ, ਐਨ ਆਰ ਆਈ ਭਰਾਵਾਂ ਵਾਸਤੇ ਵੀ ਹੈਗੇ ਨੇ। ਤੇ ਸਰਕਾਰ ਵੱਲੋਂ ਜਿਹੜਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈਗਾ।
ਸਰ, ਸਰਕਾਰ ਵੱਲੋਂ ਇਹ ਪਹਿਲੀ ਵਾਰ ਜਿਹੜਾ ਕੀਤਾ ਗਿਆ, ਕਿਉਂਕਿ ਫਿਰੋਜ਼ਪੁਰ ਦੀ ਬਸੰਤ ਪੰਚਮੀ ਜੇ ਗੱਲ ਕਰੀਏ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਹੈਗੇ ਆ, ਤਾਂ ਪਹਿਲੀ ਵਾਰ ਸਰਕਾਰ ਨੇ ਅ, ਇਹ ਕੀਤਾ ਹੈਗਾ।
ਹਾਂ, ਬੜਾ ਵਧੀਆ ਜੀ। ਮਾਨਯੋਗ ਸੀ ਐਮ ਸਾਹਿਬ ਭਗਵੰਤ ਮਾਨ ਜੀ ਵੱਲੋਂ ਆਦੇਸ਼ ਜਾਰੀ ਹੋਏ ਸੀ, ਜਿਹਨੂੰ ਕਿ ਅਸੀਂ ਨਿਭਾ ਰਹੇ ਹਾਂ ਉਰੇ। ਤੇ ਬੜਾ ਉਹਨਾਂ ਨੇ ਹਰ ਜ਼ਿਲ੍ਹੇ ਦੇ ਵਿੱਚ ਜੋ ਜੋ ਕੋਈ ਤਿਉਹਾਰ ਮਸ਼ਹੂਰ ਸੀ, ਉਹਨੂੰ ਦੇਖਦੇ ਹੋਏ ਪੂਰੇ ਜ਼ਿਲ੍ਹੇ ਦਾ ਕੈਲੰਡਰ ਬਣਾਇਆ ਗਿਆ ਤੇ ਫਿਰੋਜ਼ਪੁਰ ਦੀ ਬਸੰਤ ਪੰਚਮੀ ਬਹੁਤ ਮਸ਼ਹੂਰ ਸੀ, ਇਸ ਲਈ ਪਤੰਗਾਂ ਦਾ ਮੁਕਾਬਲਾ ਉਰੇ ਕਰਾਇਆ ਜਾ ਰਿਹਾ।
ਤਾਂ ਸਰ, ਅ, ਦੇਖਿਆ ਜਾਵੇ ਤਾਂ ਇੱਥੇ ਜਿਹੜੇ ਆ ਸਿੰਗਰਸ ਵੀ ਆ ਰਹੇ ਹੈਗੇ ਆ ਦਸ ਤੇ ਗਿਆਰਾਂ ਫਰਵਰੀ ਨੂੰ ਅ, ਮੁਕਾਬਲਾ, ਤੇ ਅ, ਪੰਜਾਬ ਦੇ ਸੀਐਮ ਵੀ ਆ ਰਹੇ ਹੈਗੇ ਆ ਉਸ ਦਿਨ।
ਦੇਖੋ, ਉਹਨਾਂ ਦੇ ਜੇ ਸ਼ਡਿਊਲ ਫ੍ਰੀ ਹੋਏਗਾ ਤਾਂ ਜ਼ਰੂਰ ਆਉਣਗੇ ਜੀ ਉਹ, ਨਹੀਂ ਕੋਈ ਨਾ ਕੋਈ ਉਹਨਾਂ ਦਾ ਨੁਮਾਇੰਦਾ, ਕੋਈ ਮੰਤਰੀ ਜੀ ਜ਼ਰੂਰ ਉਰੇ ਸ਼ਿਰਕਤ ਕਰਨਗੇ।
ਤਾਂ ਸਰ, ਲੋਕਾਂ ਨੂੰ ਤੁਸੀਂ ਅਪੀਲ ਕੀ ਕਰੋਗੇ? ਚਾਈਨੀਜ਼ ਡੋਰਾਂ ਦਾ ਤੁਸੀਂ ਪਹਿਲਾਂ ਹੀ ਕਹਿ ਦਿੱਤਾ ਹੈਗਾ ਕਿ ਇੱਥੇ ਇਸਤੇਮਾਲ ਨਹੀਂ ਹੋਏਗਾ, ਬਾਈਕਾਟ ਕੀਤਾ ਗਿਆ ਹੋਇਆ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂ, ਦੇਖੋ, ਜਿਹੜੀ ਉਰੇ ਪਤੰਗ ਸਭ ਨੂੰ ਫ੍ਰੀ ਮਿਲਦਾ ਹੈਗਾ ਤੇ ਜੇ ਡੋਰ ਮਿਲਦੀ ਹੈ ਉਹ ਇੱਕੋ ਰੇਟ ਹੈਗਾ, ਸਭ ਨੂੰ ਇੱਕੋ ਰੇਟ, ਜੋ ਕਾਸਟ ਹੈ ਉਸ ਬੇਸ ਤੇ ਦੇ ਰਹੇ ਹਾਂ। ਚਾਈਨਾ ਡੋਰ ਦੀ ਕੋਈ ਵਰਤੋਂ ਨਹੀਂ ਹੈਗੀ ਹੈ ਉਰੇ ਤੇ ਐਵਰੀਥਿੰਗ ਜਿਹੜਾ ਸਾਡਾ ਨੌ ਸੂਤ ਦਾ ਡੋਰ ਹੁੰਦੀ ਉਹ ਚੱਲਦੀ ਹੈ।
ਤਾਂ ਬਿਲਕੁਲ ਅ, ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਉਹਨਾਂ ਨੇ ਕਿਹਾ ਹੈਗਾ ਕਿ ਲੋਕ ਇਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਕਿਉਂਕਿ ਫਿਰੋਜ਼ਪੁਰ ਦੀ ਜਿਹੜੀ ਬਸੰਤ ਪੰਚਮੀ ਦਾ ਤਿਉਹਾਰ ਹੈ ਉਹ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈਗਾ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਹੈਗੇ ਨੇ ਔਰ ਇਸ ਵਾਰ ਪੰਜਾਬ ਸਰਕਾਰ ਦੇ ਵੱਲੋਂ ਇਹ ਪਹਿਲੀ ਵਾਰ ਉਪਰਾਲਾ ਜਿਹੜਾ ਹੈ ਉਹ ਕੀਤਾ ਗਿਆ ਹੈਗਾ ਔਰ ਨੌਜਵਾਨਾਂ ਨੂੰ ਜਿਹੜੇ ਇੱਥੇ ਅ, ਜਿੱਤਣਗੇ ਉਹ ਸਭ ਤੋਂ ਵੱਡਾ ਪਤੰਗਬਾਜ਼ ਅ, ਜਿਹੜਾ ਕਿਹਾ ਗਿਆ ਹੈਗਾ ਕਿ ਲੱਖਾਂ ਰੁਪਏ ਦਾ ਇਨਾਮ ਜਿਹੜਾ ਹੈ ਉਹਨਾਂ ਨੂੰ ਦਿੱਤਾ ਜਾਵੇਗਾ। ਪਤੰਗ ਜਿਹੜੇ ਆ ਉਹ ਦਿੱਤੇ ਜਾ ਰਹੇ ਹੈਗੇ ਆ ਔਰ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਔਰ ਸਾਡੇ ਨਾਲ ਮੌਜੂਦ ਹੈ। ਸਰ, ਕਿੱਦਾਂ ਦੇਖਦੇ ਹੋ ਕਿ ਪਹਿਲੀ ਵਾਰ ਜਿਹੜਾ ਫਿਰੋਜ਼ਪੁਰ ਦੇ ਵਿੱਚ ਇਹ ਹੋ ਰਿਹਾ ਔਰ ਫਿਰੋਜ਼ਪੁਰ ਦੀ ਬਸੰਤ ਪੰਚਮੀ ਦਾ ਤਿਉਹਾਰ ਅ, ਬੜਾ ਵੱਡਾ ਹੁੰਦਾ?
ਹਾਂ, ਇਹ ਇਹ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਉਪਰਾਲਾ ਹੋਇਆ, ਪਹਿਲੀ ਵਾਰ ਇਹ ਫਿਰੋਜ਼ਪੁਰ ਦੇ ਹਿੱਸੇ ਆਈ ਹੈ ਖੁਸ਼ੀ, ਇੱਥੋਂ ਹੀ ਇਹ ਸ਼ੁਰੂ ਹੋਈ ਆ ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਅ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹਰ ਅ, ਹਰ ਸਾਲ ਬਾਅਦ ਇਸ ਤੋਂ ਵੀ ਸ਼ਾਇਦ ਵੱਧ ਚੜ੍ਹ ਕੇ ਹੋਰ ਵੀ ਖੁਸ਼ੀਆਂ ਦੇ ਨਾਲ ਇਹ ਜਾਂਦਾ ਮਨਾਇਆ ਜਾਂਦਾ ਰਿਹਾ ਕਰੂਗਾ।
ਤਾਂ ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਇਦਾਂ ਦੇ ਫੈਸਟੀਵਲਸ ਜਿਹੜੇ ਆ ਉਹ ਹੁੰਦੇ ਰਹਿਣ, ਲੋਕ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਅ, ਜਿਵੇਂ ਸ਼ੁਰੂ ਤੋਂ ਨਾਲ ਜੁੜੇ ਰਹਿੰਦੇ ਹੈਗੇ ਆ ਅ, ਲੋਕ ਆਪਣੇ।
ਦੇਖੋ ਜੀ, ਜਿਹੜੀ ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਹੈ ਨਾ ਕਿ ਰੰਗਲਾ ਪੰਜਾਬ ਬਣਾਉਣਾ ਹੈ, ਇਸ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਉਪਰਾਲੇ ਕਰਨੇ ਸ਼ੁਰੂ ਕੀਤੇ ਨੇ, ਸੋ ਇਹ ਉਹਦਾ ਇੱਕ ਬਹੁਤ ਹੀ ਮੇਜਰ ਪਾਰਟ ਬਣ ਕੇ ਉੱਭਰੇਗਾ ਬਸੰਤ ਪੰਚਮੀ, ਜਿਹਨੂੰ ਫਿਰੋਜ਼ਪੁਰ ਵਿੱਚ ਤਾਂ ਖੈਰ ਇੱਥੋਂ ਦੀ ਹੈ ਹੀ ਬਹੁਤ ਮਸ਼ਹੂਰ, ਪਰ ਇਸੇ ਤਰ੍ਹਾਂ ਹੀ ਇਹ ਸਾਰੇ ਪੰਜਾਬ ਦੇ ਵਿੱਚ ਸੈਲੀਬ੍ਰੇਟ ਹੁੰਦੀ ਰਹੇਗੀ। ਹੋਰ ਵੀ ਜਿਹੜੇ ਤਿਉਹਾਰ ਇਹਨਾਂ ਵੱਲੋਂ ਸਾਡੀ ਸਰਕਾਰ ਵੱਲੋਂ ਅ, ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਨਾ, ਉਹ ਬੜੀ ਕਾਬਲੇ ਤਾਰੀਫ ਹੈਗੀ।
ਤਾਂ ਬਿਲਕੁਲ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ ਔਰ ਵੱਖਰੇ ਵੱਖਰੀਆਂ ਡਿਊਟੀਆਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਹੋਈਆਂ ਔਰ ਤੁਸੀਂ ਦੇਖ ਸਕਦੇ ਹੋ ਰੰਗ ਬਿਰੰਗੇ ਪਤੰਗ ਚਾਹੇ ਵੱਡੇ ਹੋਣ ਚਾਹੇ ਛੋਟੇ ਹੋਣ ਤਾਂ ਉਹ ਨੌਜਵਾਨ ਉਡਾਉਂਦੇ ਹੋਏ ਨਜ਼ਰ ਆ ਰਹੇ ਹੈਗੇ ਆ। ਇਸ ਦੇ ਵਿੱਚ ਇਹ ਖੁ- ਇਹ ਹੁੰਦੀ ਹੈ ਕਿ ਖੁਸ਼ੀ ਹੁੰਦੀ ਹੈ, ਰਲ ਮਿਲ ਕੇ ਜਿਹੜਾ ਪਤੰਗਬਾਜ਼ੀ ਕਰਦੇ ਹੈਗੇ ਆ, ਦੂਰ ਤੱਕ ਉਡਾਉਂਦੇ ਆ ਔਰ ਡੋਰਾ ਜਿਹੜੀ ਹੈ ਧਾਗੇ ਵਾਲੀ ਡੋਰ ਦਾ ਇਸਤੇਮਾਲ ਕਰ ਰਹੇ ਹੈਗੇ ਆ। ਚਾਈਨੀਜ਼ ਡੋਰ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਪਤੰਗਬਾਜ਼ੀ ਦੇ ਲਈ ਉਹ ਬੈਨ ਕੀਤੀ ਗਈ ਹੈਗੀ ਹੈ, ਕਈ ਥਾਵਾਂ ਤੇ ਮਾਮਲੇ ਵੀ ਦਰਜ ਕੀਤੇ ਗਏ ਹੈਗੇ ਨੇ। ਤਾਂ ਫਿਰੋਜ਼ਪੁਰ ਦੇ ਵਿੱਚ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੇ ਵਿੱਚ ਰਾਜ ਸਤਰੀਏ ਬਸੰਤ ਮੇਲਾ ਕਰਵਾਇਆ ਜਾ ਰਿਹਾ ਹੈਗਾ, ਜਿਸ ਦੇ ਵਿੱਚ ਵੱਖਰੇ ਵੱਖਰੇ ਕਾਈਟਸ ਦੇ ਮੁਕਾਬਲੇ ਜਿਹੜੇ ਨੇ ਉਹ ਕਰਵਾਏ ਜਾ ਰਹੇ ਹੈਗੇ ਆ। ਆਨਲਾਈਨ ਰਜਿਸਟ੍ਰੇਸ਼ਨ ਵੀ ਹੋ ਰਹੀ ਹੈ, ਤਾਂ ਆਨਲਾਈਨ ਰਜਿਸਟ੍ਰੇਸ਼ਨ ਤੋਂ ਬਾਅਦ ਆਫਲਾਈਨ ਰਜਿਸਟ੍ਰੇਸ਼ਨ ਵੀ ਜਿਹੜੀ ਹੈ ਉਹ ਹੋ ਰਹੀ ਹੈਗੀ ਹੈ ਕਿ ਜਿਨ੍ਹਾਂ ਨੇ ਆਨਲਾਈਨ ਰਜਿਸਟ੍ਰੇਸ਼ਨ ਕਰ ਲਈ ਹੈਗੀ ਹੈ ਔਰ ਜਿਹੜੇ ਨਹੀਂ ਕਰ ਪਾਏ ਹੈਗੇ ਤਾਂ ਉਹ ਇੱਥੇ ਆ ਕੇ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰ ਸਕਦੇ ਹੈਗੇ ਆ। ਡਿਪਟੀ ਕਮਿਸ਼ਨਰ ਫਿਰੋਜ਼ਪੁਰ ਰਾਜੇਸ਼ ਧੀਮਾਨ ਨੇ ਜਾਣਕਾਰੀ ਦਿੱਤੀ ਹੈਗੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।